ਪਿਛਲੇ ਦਿਨਾਂ ਦੇ ਵਿੱਚ ਆਪਾਂ ਨੇ ਇੱਕ ਵੀਡੀਓ ਅਪਲੋਡ ਕੀਤੀ ਸੀ ਸਿਉਂਖ ਦੇ ਉੱਪਰ, ਤੇ ਉਹਦੇ ਵਿੱਚ ਬਹੁਤ ਸਾਰੇ ਕਮੈਂਟ ਆਏ ਸੀ, ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਪੁੱਛਿਆ ਗਿਆ ਵੀ ਜਿਹੜਾ ਸਿਉਂਖ ਆਪਣੀ ਦੁਸ਼ਮਣ ਆ ਜਾਂ ਮਿੱਤਰ ਕੀਟ ਆ। ਸਿਉਂਖ ਆਪਣੇ ਦੋਨੇ ਤਰ੍ਹਾਂ ਦਾ ਕੰਮ ਕਰਦੀ ਆ, ਆਪਣੇ ਮਿੱਤਰ ਕੀਟ ਵੀ ਆ ਤੇ ਆਪਣੇ ਲਈ ਦੁਸ਼ਮਣ ਦਾ ਕੰਮ ਵੀ ਕਰਦੀ ਆ। ਸਿਉਂਖ ਜਿਹੜੀ ਮਿੱਤਰ ਕੀਟ ਆ ਆਪਣੀ, ਉਹ ਸਿਉਂਖ ਇੱਦਾਂ ਜੀ ਵੀ ਜ਼ਮੀਨ ਦੇ ਵਿੱਚ ਜਿੰਨਾ ਵੀ ਆਪਣੇ ਵਾਧੂ ਲੱਕੜੀ, ਬੇਜਾਨ ਲੱਕੜੀ ਪਈ ਹੁੰਦੀ ਆ, ਸਿਉਂਖ ਉਹਨੂੰ ਖਾ ਕੇ ਜਿਹੜੀ ਕਿ ਮਿੱਟੀ ਦਾ ਰੂਪ ਦਿੰਦੀ ਆ, ਨਹੀਂ ਉਹ ਜ਼ਮੀਨ ਦੇ ਉੱਪਰ ਐਵੇਂ ਹੀ ਪਈ ਰਹੂਗੀ। ਤੇ ਜਿੰਨੀਆਂ ਧਰਤੀ ਦੇ ਉੱਪਰ ਆਪਣੇ ਜਿੰਨੀ ਲੱਕੜ ਪਈ ਆ ਸਾਰੀ, ਉਹਨੂੰ ਡੀਕੰਪੋਜ਼ ਕਰਨ ਦਾ ਕੰਮ ਕਰਦੀ ਆ ਸਿਉਂਖ। ਸਿਉਂਖ ਨੂੰ ਦੁਸ਼ਮਣ ਜਿਹੜਾ ਆਪਾਂ ਨੇ ਆਪ ਬਣਾਇਆ, ਕਿਉਂਕਿ ਆਪਾਂ ਜ਼ਮੀਨ ਦੇ ਵਿੱਚ ਜਾਂ ਆਲੇ ਦੁਆਲੇ ਦੇ ਵਿੱਚ ਜਿਹੜੀ ਬੇਲੋੜੀ ਲੱਕੜ ਅੱਗੇ ਪਈ ਰਹਿੰਦੀ ਹੁੰਦੀ ਸੀ, ਉਹਨੂੰ ਸਿਉਂਖ ਖਾ ਕੇ ਆਪਣਾ ਜਿਹੜਾ ਖੁਰਾਕ ਦਾ ਕੰਮ ਕਰਦੀ ਸੀ। ਪਰ ਹੁਣ ਜਿਹੜੀ ਹੁਣ ਸਮਾਂ ਆ ਗਿਆ, ਆਲੇ ਦੁਆਲੇ ਆਪਾਂ ਨੇ ਆਪਣੇ ਖੇਤਾਂ ਦੇ ਵਿੱਚ, ਆਪਣੇ ਘਰਾਂ ਦੇ ਵਿੱਚ ਜਿਹੜੀ ਉਹ ਲੱਕੜ ਆਪਾਂ ਛੱਡੀ ਨਹੀਂ ਸਿਉਂਖ ਦੇ ਖਾਣ ਜੋਗੀ, ਤੇ ਹੁਣ ਜਿਹੜੀ ਸਿਉਂਖ ਆਪਣੇ ਘਰਾਂ ਦੀ ਟਾਕੀਆਂ ਮੋਰੀਆਂ ਨੂੰ ਲੱਗਣਾ ਸ਼ੁਰੂ ਕਰ ਰਹੀ ਆ। ਮੈਂ ਸਮਝਦਾ ਵੀ ਸਿਉਂਖ ਨੂੰ ਜਿਹੜਾ ਆਪਣਾ ਦੁਸ਼ਮਣ ਆਪਾਂ ਨੇ ਆਪ ਬਣਾਇਆ। ਪੁਰਾਣੇ ਸਮਿਆਂ ਦੇ ਵਿੱਚ ਜਿਹੜੀ ਆਪਣੇ ਘਰਾਂ ਦੇ ਬਾਹਰ ਜਿਹੜੀ ਲੱਕੜ ਆਪਾਂ ਕੱਟ ਕੇ ਰੱਖ ਦਿੰਦੇ ਸੀਗੇ ਤੇ ਸਿਉਂਖ ਜਿਹੜੀ ਆਪਣੀ ਖੁਰਾਕ ਉਹਨੂੰ ਬਣਾ ਲੈਂਦੀ ਸੀ। ਪਰ ਹੁਣ ਉਹ ਖੁਰਾਕ ਨਾ ਰਹਿਣ ਕਰਕੇ ਸਿਉਂਖ ਨੇ ਆਪਣੀ ਜਿਹੜੀ ਖਾਣਾ ਉਹ ਲੱਭਣਾ ਹੀ ਆ, ਤੇ ਉਸ ਤੋਂ ਬਾਅਦ ਜਿਹੜੀ ਉਹਨੂੰ ਅੱਗੇ ਆਪਣੇ ਘਰਾਂ ਦੀਆਂ ਲੱਕੜੀਆਂ, ਦਰਵਾਜ਼ੇ ਮਿਲਦੇ ਨੇ, ਉਹਨਾਂ ਨੂੰ ਉਹ ਖਾਣਾ ਸ਼ੁਰੂ ਕਰ ਦਿੰਦੀ ਆ। ਇਹ ਇੱਕ ਕੁਦਰਤ ਦਾ ਵਰਦਾਨ ਆ ਜਿਹੜੀ ਸਿਉਂਖ ਆ, ਕਿਉਂਕਿ ਧਰਤੀ ਦੇ ਉੱਪਰ ਜਿੰਨਾ ਬੇਲੋੜਾ ਸਮਾਨ ਪਿਆ, ਇਹ ਸਾਰਾ ਖਾ ਕੇ ਡੀਕੰਪੋਜ਼ ਕਰਕੇ ਮਿੱਟੀ ਨੂੰ ਤਾਕਤਵਰ ਬਣਾਉਂਦੀ ਆ। ਜੇ ਇਹ ਨਾ ਆਪਣਾ ਕੰਮ ਕਰੇ ਤਾਂ ਧਰਤੀ ਦੇ ਉੱਪਰ ਲੱਕੜ ਦਾ ਜਾਂ ਬਹੁਤ ਸਾਰਾ ਢੇਰ ਲੱਗ ਜੂਗਾ, ਜਿਹਨੂੰ ਕਿ ਡੀਕੰਪੋਜ਼ ਹੋਣ ਨੂੰ ਬਹੁਤ ਸਾਰਾ ਸਮਾਂ।